ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਚੌਥੀ, sakhi ਬਾਰ੍ਹਵੀਂ। ਇੱਕ ਮਾਈ ਦਾ ਲੜਕਾ ਰਾਜ਼ੀ ਕਰਨਾ। ਇੱਕ ਦਿਨ ਸਤਿਗੁਰੂ ਜੀ ਦਰਬਾਰ ਵਿੱਚ ਬਿਰਾਜੇ ਹੋਏ ਸਨ ਕਿ ਇੱਕ ਬਿਰਧ ਮਾਤਾ ਰੋਂਦੀ ਹੋਈ ਆਈ। ਉਸ ਦੇ ਵਾਲ ਖਿਲਰੇ ਹੋਏ ਸਨ। ਉਹ ਬਹੁਤ ਹੀ ਮੰਦੀ ਦਸ਼ਾ ਵਿੱਚ ਸੀ। ਸਾਹਿਬਾਂ ਨੇ ਉਸ ਨੂੰ ਦੂਰੋਂ ਵੇਖਿਆ। ਸੇਵਾਦਾਰ ਨੂੰ ਭੇਜ ਕੇ ਕੋਲ ਸੱਦਿਆ। ਕੋਲ ਆ ਕੇ ਉਸ ਮਾਈ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਮੱਥਾ ਟੇਕ ਕੇ ਹੱਥ ਜੋੜ ਕੇ ਖਲੋ ਗਈ। ਉਹ ਅਜੇ ਕੁਝ ਆਖਣਾ ਹੀ ਚਾਹੁੰਦੀ ਸੀ ਕਿ ਸਤਿਗੁਰੂ ਜੀ ਨੇ ਬਚਨ ਕੀਤਾ, ਮਾਤਾ ਜੀ, ਆਪ ਕਿਉਂ ਰੋਂਦੇ ਹੋ? ਸਤਿਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਦਰਬਾਰ ਵਿੱਚ ਕੋਈ ਨਹੀਂ ਰੋਂਦਾ। ਇੱਥੇ ਤਾਂ ਸਾਰੇ ਦੁੱਖ ਦੂਰ ਹੁੰਦੇ ਹਨ। ਕੀ ਵੇਦਨਾ ਹੈ ਆਪ ਨੂੰ? ਹੇ ਦਾਤਾਰ, ਦੀਨ ਦਿਆਲ, ਮੈਂ ਬਹੁਤ ਦੁਖੀ ਹਾਂ। ਮੇਰੇ ਦੁੱਖਾਂ ਦੀ ਹੱਦ ਨਹੀਂ ਆਉਂਦੀ। ਮੇਰੇ ਤੇ ਮਿਹਰ ਕਰੋ, ਮੇਰੇ ਦੁੱਖ ਦੂਰ ਕਰੋ। ਮਾਈ ਭੁੱਬਾਂ ਮਾਰਦੀ ਹੋਈ ਬੋਲੀ, ਇਹੋ ਤਾਂ ਅਸੀਂ ਪੁੱਛ ਰਹੇ ਹਾਂ ਕਿ ਜੋ ਦੁੱਖ ਹੈ ਉਸ ਦਾ ਬਿਆਨ ਕਰੋ। ਸਤਿਗੁਰੂ ਜੀ ਨੇ ਮੁੜ ਬਚਨ ਕੀਤਾ, ਮੇਰੇ ਦੁੱਖਾਂ ਦੀ ਕਹਾਣੀ ਨਿਰਾਲੀ ਹੈ। ਮੈਂ ਇੱਕ ਵਿਧਵਾ ਹਾਂ। ਇੱਕ ਮੇਰਾ ਜਵਾਨ ਪੁੱਤਰ ਪ੍ਰਤਾਪਾ ਹੈ। ਮੈਂ ਵਿਧਵਾ ਕਿਵੇਂ ਹੋਈ, ਇਹ ਵੀ ਇੱਕ ਕਥਾ ਹੈ। ਮੈਂ ਉਹ ਕਥਾ ਸੁਣਾਉਣਾ ਚਾਹੁੰਦੀ ਹਾਂ ਤਾਂ ਕਿ ਮੇਰਾ ਦਿਲ ਹੌਲਾ ਹੋਵੇ ਤੇ ਮੇਰੇ ਦੁੱਖਾਂ ਦਾ ਅੰਤ ਹੋਵੇ। ਮਾਈ ਜੀ, ਆਪ ਆਪਣੇ ਦੁੱਖਾਂ ਦੀ ਕਥਾ ਸੁਣਾਓ, ਅਸੀਂ ਜ਼ਰੂਰ ਸੁਣਨਾ ਚਾਹੁੰਦੇ ਹਾਂ। ਜਗਤ ਜੀਵਾਂ ਦੇ ਦੁੱਖਾਂ ਦੀਆਂ ਕਥਾਵਾਂ ਸੁਣਨ ਵਾਸਤੇ ਹੀ ਤਾਂ ਸਤਿਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ। ਇਹ ਤਖਤ ਸਦਾ ਸੇਵਾ ਕਰਦਾ ਹੈ, ਦੁਨੀਆ ਦੀ ਸੇਵਾ ਤੇ ਸਹਾਇਤਾ। ਸਤਿਗੁਰੂ ਜੀ ਦਾ ਬਚਨ ਸੀ। ਮਹਾਰਾਜ, ਮਾਈ ਬੋਲੀ, ਮੇਰਾ ਪਤੀ ਸੀ ਤੇ ਦੋ ਪੁੱਤਰ ਹੋਰ ਸਨ। ਪਹਿਲਾ ਮੇਰਾ ਪਤੀ ਯੁੱਧ ਵਿੱਚ ਸ਼ਹੀਦ ਹੋਇਆ। ਉਸ ਵੇਲੇ ਮੈਂ ਘਾਬਰੀ ਨਹੀਂ, ਸਗੋਂ ਪ੍ਰਸੰਨ ਚਿੱਤ ਰਹੀ। ਉਸ ਦੇ ਪਿੱਛੋਂ ਮੇਰਾ ਵੱਡਾ ਪੁੱਤਰ ਸ਼ਹੀਦ ਹੋਇਆ, ਉਹ ਵੀ ਆਪ ਦੇ ਯੁੱਧ ਵਿੱਚ, ਜਦੋਂ ਰਾਜਿਆਂ ਤੇ ਤੁਰਕਾਂ ਦੀ ਫੌਜ ਨਾਲ ਯੁੱਧ ਹੋਏ ਸਨ। ਉਸ ਤੋਂ ਛੋਟਾ ਉਹ ਵੀ ਵਿਚਕਾਰਲਾ ਪੁੱਤਰ ਵੀ ਸ਼ਹੀਦ ਹੋ ਗਿਆ। ਸ਼ਹੀਦ ਤੁਰਕਾਂ ਨਾਲ ਯੁੱਧ ਕਰਦਾ ਹੋਇਆ ਸੀ। ਦੋ ਪੁੱਤਰ ਤੇ ਇੱਕ ਪਤੀ ਯੁੱਧ ਵਿੱਚ ਸ਼ਹੀਦ ਕਰਵਾ ਕੇ ਮੈਂ ਬਹੁਤ ਪ੍ਰਸੰਨ ਹੋਈ, ਕਿਉਂਕਿ ਸਿੰਘ ਦਾ ਜੀਵਨ ਹੀ ਧਰਮ ਯੁੱਧ ਵਾਸਤੇ ਹੈ। ਪਰ ਅੱਜ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਮੇਰਾ ਇੱਕ ਪੁੱਤਰ ਤੀਸਰਾ ਹੈ, ਉਹ ਅਜੇ ਕੁਝ ਹੌਲਾ ਹੈ। ਮੇਰੀ ਇੱਛਾ ਹੈ ਕਿ ਉਹ ਵੀ ਧਰਮ ਯੁੱਧ ਵਿੱਚ ਹੀ ਸ਼ਹੀਦ ਹੋਵੇ, ਉਹ ਕਿਸੇ ਬਿਮਾਰੀ ਨਾਲ ਨਾ ਮਰੇ। ਪਰ ਹੁਣ ਉਹ ਪਿਛਲੇ ਦਸਾਂ ਦਿਨਾਂ ਤੋਂ ਤਾਪ ਨਾਲ ਮੰਜੇ ਤੇ ਪਿਆ ਹੈ। ਉਸ ਦਾ ਹੁਲੀਆ ਬਦਲਦਾ ਜਾਂਦਾ ਹੈ। ਮੈਨੂੰ ਚਿੰਤਾ ਹੈ ਕਿ ਕਿਤੇ ਉਹ ਚਲਾਣਾ ਨਾ ਕਰ ਜਾਵੇ। ਇਸ ਤਰ੍ਹਾਂ ਉਸ ਦਾ ਜੀਵਨ ਵਿਅਰਥ ਜਾਵੇਗਾ। ਮੇਰੇ ਪੁੱਤਰ ਦੀ ਵੀ ਇਹੋ ਇੱਛਾ ਹੈ ਕਿ ਉਹ ਇਸ ਤਰ੍ਹਾਂ ਬਿਨਾਂ ਕਾਰਨ ਤੋਂ ਨਾ ਮਰੇ, ਸਗੋਂ ਧਰਮ ਯੁੱਧ ਵਿੱਚ ਸ਼ਹੀਦ ਹੋਵੇ। ਪਰ ਮੇਰੇ ਪੁੱਤਰ ਤੋਂ ਮੇਰੀ ਸੱਧਰ ਪੂਰੀ ਹੁੰਦੀ ਨਹੀਂ ਦਿਸ ਰਹੀ। ਮੈਂ ਬਹੁਤ ਦੁਖੀ ਹਾਂ। ਮੇਰਾ ਪੁੱਤਰ ਰੋਗ ਤੋਂ ਅਰੋਗ ਹੋ ਜਾਵੇ। ਜਦੋਂ ਵੀ ਵੇਲਾ ਆਵੇ ਤਦੋਂ ਹੀ ਧਰਮ ਯੁੱਧ ਵਿੱਚ ਸ਼ਹੀਦ ਹੋਵੇ। ਮੇਰੇ ਪਰ ਮਿਹਰ ਕਰੋ, ਮੇਰੇ ਤੇ ਦਇਆ ਕਰੋ। ਮਾਤਾ ਦੀ ਇਹ ਨਿਰਾਲੀ ਅਰਦਾਸ ਸੁਣ ਕੇ ਸੰਗਤ ਤਾਂ ਹੈਰਾਨ ਹੋਈ ਤੇ ਸਤਿਗੁਰੂ ਜੀ ਪ੍ਰਸੰਨਤਾ ਨਾਲ ਮੁਸਕਰਾਉਂਦੇ ਹੋਏ ਹੀ ਸਾਹਿਬ ਅੰਤਰ ਧਿਆਨ ਹੋ ਗਏ। ਆਪਣੀ ਬ੍ਰਹਮ ਸ਼ਕਤੀ ਨਾਲ ਮਾਈ ਦੇ ਬੱਚੇ ਨੂੰ ਦੇਖਿਆ ਤੇ ਉਸ ਨੂੰ ਰਾਜੀ ਕਰ ਦਿੱਤਾ। ਜਦੋਂ ਬੱਚਾ ਮੰਜੀ ਤੇ ਬੈਠ ਗਿਆ ਤਾਂ ਸਾਹਿਬਾਂ ਨੇ ਸਮਾਧੀ ਖੋਲ੍ਹੀ ਤੇ ਮਾਈ ਨੂੰ ਕਿਹਾ, ਹੇ ਮਾਤਾ, ਜਾ ਘਰ ਨੂੰ। ਤੇਰੀ ਅਰਦਾਸ ਸਤਿਗੁਰੂ ਨਾਨਕ ਦੇਵ ਸਾਹਿਬ ਦੇ ਘਰ ਪ੍ਰਵਾਨ ਹੋਈ ਹੈ। ਤੇਰੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਚਿੰਤਾ ਨਾ ਕਰ। ਜਾ ਘਰ, ਤੇਰਾ ਬੱਚਾ ਤੈਨੂੰ ਲੱਭ ਰਿਹਾ ਹੈ। ਉਸ ਨੂੰ ਇੱਛਾ ਹੈ ਕਿ ਉਹ ਤੇਰੇ ਹੱਥੋਂ ਸ਼ੀਤਲ ਜਲ ਪੀਵੇ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮਾਈ ਨੂੰ ਭਰੋਸਾ ਸੀ। ਉਹ ਉਸੇ ਵੇਲੇ ਉੱਠ ਕੇ ਘਰ ਨੂੰ ਨੱਠ ਉੱਠੀ। ਘਰ ਜਾ ਕੇ ਉਸਨੇ ਦੇਖਿਆ ਕਿ ਉਸਦੇ ਪੁੱਤਰ ਦਾ ਤਾਪ ਟੁੱਟ ਚੁੱਕਾ ਸੀ ਤੇ ਉਹ ਅਰੋਗ ਗੱਭਰੂਆਂ ਵਾਂਗ ਮੰਜੇ ਉੱਪਰ ਬੈਠਾ ਸੀ। ਉਸਨੇ ਹੱਸ ਕੇ ਪੁੱਛਿਆ, ਮਾਂ, ਤੂੰ ਕਿੱਥੇ ਗਈ ਸੀ? ਮੈਂ ਤੈਨੂੰ ਕਦੋਂ ਦਾ ਲੱਭ ਰਿਹਾ ਹਾਂ। ਸਤਿਗੁਰੂ ਜੀ ਆਏ ਸਨ, ਪਰ ਉਹ ਚਲੇ ਗਏ। ਤੂੰ ਘਰ ਨਹੀਂ ਸੀ ਅਤੇ ਮੈਂ ਉਹਨਾਂ ਦੀ ਸੇਵਾ ਨਹੀਂ ਕਰ ਸਕਿਆ। ਉਹ ਮੈਨੂੰ ਪਿਆਰ ਦੇ ਕੇ ਤੁਰ ਗਏ। ਮਾਂ, ਸਤਿਗੁਰੂ ਜੀ ਨੇ ਜਿਉਂ ਹੀ ਮੇਰੇ ਸਿਰ ਉੱਪਰ ਹੱਥ ਰੱਖਿਆ, ਤਿਉਂ ਹੀ ਮੇਰਾ ਤਾਪ ਟੁੱਟ ਗਿਆ। ਮਾਈ ਆਪਣੇ ਪੁੱਤਰ ਦੀ ਜ਼ਬਾਨੋਂ ਇਹ ਕੌਤਕ ਸੁਣ ਕੇ ਬਹੁਤ ਹੈਰਾਨ ਹੋਈ, ਪਰ ਉਸ ਨੂੰ ਸਮਝ ਆ ਗਈ ਕਿ ਇਹ ਸਾਹਿਬਾਂ ਦੀ ਮਾਇਆ ਹੈ, ਜਿਸ ਦਾ ਮਨੁੱਖ ਨੂੰ ਗਿਆਨ ਨਹੀਂ ਹੋ ਸਕਦਾ। ਉਸਨੇ ਉਸੇ ਵੇਲੇ ਸਤਿਗੁਰੂ ਜੀ ਦਾ ਧੰਨਵਾਦ ਕੀਤਾ। ਕਈ ਦਿਨ ਸਾਹਿਬਾਂ ਦਾ ਜਸ ਗਾਉਂਦੀ ਰਹੀ। ਉਸ ਮਾਈ ਦਾ ਪੁੱਤਰ ਰਾਜੀ ਹੋ ਗਿਆ ਤੇ ਅਨੰਦਪੁਰ ਦੇ ਛੱਡਣ ਸਮੇਂ ਸਰਸਾ ਨਦੀ ਕਿਨਾਰੇ ਸਾਹਿਬਜ਼ਾਦਿਆਂ ਦੀ ਰਾਖੀ ਕਰਦਾ ਹੋਇਆ ਸ਼ਹੀਦ ਹੋਇਆ। ਧੰਨ ਸਿੱਖੀ ਤੇ ਧੰਨ ਸਤਿਗੁਰੂ ਜੀ ਦੇ ਸਿੱਖ। ਹੋਈਆਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।